congress ਵੈਸੇ ਭਗੌੜਾ ਹੈ ਕਿਉਂਕਿ ਸੰਗਰੂਰ ਵਾਲਿਆਂ ਤੋਂ ਇੱਥੇ ਭੱਜਿਆ। ਚੰਦੂਮਾਜਰਾ ਉਹ ਉਹ ਪੰਥ ਦੋਖੀ ਲੋਕ ਹੈ।
ਵਿਰੋਧੀ ਧਿਰ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਨੇ, ਭਾਵੇਂ ਉਹ ਨਸ਼ੇ ਨੂੰ ਲੈ ਕੇ ਹੋ ਜਾਏ, ਭਾਵੇਂ ਨਕਲੀ ਸ਼ਰਾਬ ਨੂੰ ਲੈ ਕੇ ਹੋ ਜਾਏ ਜਾਂ ਨਜਾਇਜ਼ ਮਾਈਨਿੰਗ ਨੂੰ ਲੈ ਕੇ ਹੋ ਜਾਏ, ਤਾਂ ਉਸ ਨੂੰ ਤੁਹਾਡਾ ਜਵਾਬ ਕੀ ਹੈ?
ਵਿਰੋਧੀ ਕਿਹੜਾ ਹੈ ਜੀ? ਰੱਜ ਕੇ ਲੁੱਟਿਆ ਕੈਪਟਨ ਕੇ ਸੱਚ। ਹੁਣ ਪ੍ਰਨੀਤ ਕੌਰ ਨੇ ਕਿਹੜੀ ਪਾਰਲੀਮੈਂਟ ਡਿਬੇਟ 'ਚ ਹਿੱਸਾ ਲਿਆ?
ਗੈਰ ਪੰਜਾਬੀ ਨੂੰ ਨੌਕਰੀ ਦੇਣ ਦਾ ਮਸਲਾ ਇਸ ਵੇਲੇ ਭਖਿਆ ਹੋਇਆ।
ਪੋਲਿਟਿਕਸ 'ਚ ਨਾ ਤੇ ਪ੍ਰਧਾਨ ਮੰਤਰੀ ਨੂੰ ਕੋਈ ਸੀਰੀਅਸ ਲੈਂਦਾ, ਨਾ ਪੰਜਾਬ 'ਚ ਖੈਰੇ ਨੂੰ ਲੈਂਦਾ।
ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੂੰ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਵੋਟ ਦਵੇ?
ਸੈਂਟਰ ਵੱਲੋਂ ਸਾਡਾ ਪੈਸਾ ਰੋਕਿਆ ਜਾ ਰਿਹਾ, ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਔਰ ਕਨਸਟੀਟਿਊਸ਼ਨ ਜਿਹੜਾ ਸਾਨੂੰ ਪ੍ਰੋਟੈਕਟ ਕਰਦਾ ਹੈ ਦਲਿਤਾਂ ਨੂੰ ਔਰ ਸਿੱਖਾਂ ਨੂੰ, ਪੰਜਾਬ ਘੱਟ ਗਿਣਤੀਆਂ ਨੂੰ, ਉਹਨ ਉਹਨੂੰ ਕਨਸਟੀਟਿਊਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਛਾਇਆ ਮਨਚੰਦਾ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੀ ਆਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨਾਲ। ਦੱਸ ਦਈਏ ਕਿ ਇਸ ਵੇਲੇ ਉਹ ਸੰਬੋਧਨ ਕਰ ਰਹੇ ਨੇ, ਤੁਹਾਨੂੰ ਉਹ ਵੀ ਸੁਣਾਵਾਂਗੇ। ਇਸ ਤੋਂ ਪਹਿਲਾਂ ਅਸੀਂ ਅਨੰਦਪੁਰ ਸੀਟ ਬਾਰੇ ਗੱਲਬਾਤ ਕਰਦੇ ਹਾਂ। ਅਨੰਦਪੁਰ ਸੀਟ ਤੇ ਇਸ ਵਾਰ congress ਤੋਂ ਜੋ ਹੈ ਵਿਜੇ ਇੰਦਰ ਸਿੰਗਲਾ ਨੂੰ ਉਤਾਰਿਆ ਗਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਭਾਜਪਾ ਵੱਲੋਂ ਜੋ ਹੈ ਸੁਭਾਸ਼ ਸ਼ਰਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉੱਥੇ ਹੀ ਇਸ ਵੇਲੇ ਇਹ ਜੋ ਮੁਕਾਬਲਾ ਹੈ ਉਹ ਟੱਕਰ ਦਾ ਦੇਖਣ ਨੂੰ ਮਿਲ ਰਿਹਾ ਹੈ ਔਰ ਦੇਖਣਾ ਇਹ ਵੀ ਲਾਜ਼ਮੀ ਹੋਵੇਗਾ ਕਿ ਇਸ ਵਾਰ ਇਸ ਚੋਣ ਮੈਦਾਨ ਦੇ ਵਿੱਚ ਆਨੰਦਪੁਰ ਸਾਹਿਬ ਸੀਟ ਤੋਂ ਕੌਣ ਜਿੱਤਦਾ ਹੈ। ਇਸ ਵੇਲੇ ਮਲਵਿੰਦਰ ਸਿੰਘ ਕੰਗ ਸੰਬੋਧਨ ਕਰ ਰਹੇ ਨੇ, ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਅਕਾਲੀ ਤੋਂ ਦਲ ਤੋਂ ਪ੍ਰੇਮ ਸਿੰਘ ਚੰਦੂ ਮਾਜਰਾ, congress ਤੋਂ ਵਿਜੇ ਇੰਦਰ ਸਿੰਗਲਾ ਤੇ ਜੋ ਬੀਜੇਪੀ ਹੈ ਉਸ ਤੋਂ ਸੁਭਾਸ਼ ਸ਼ਰਮਾ। ਕੀ ਲੱਗਦਾ ਕਿਸ ਨਾਲ ਮੁਕਾਬਲਾ ਲੱਗ ਰਿਹਾ ਤੁਹਾਨੂੰ?
ਬੀਜੇਪੀ ਤੇ ਨਫ਼ਰਤ ਦੀ ਰਾਜਨੀਤੀ, ਉਹਦੀ ਕੋਈ ਜਗ੍ਹਾ ਨਹੀਂ ਪੰਜਾਬ 'ਚ। ਕੈਂਡੀਡੇਟ ਤਾਂ ਪਤਾ ਨਹੀਂ ਕਿਹਨੂੰ ਲਿਆਏ, ਕੋਈ ਜਾਣਦਾ ਨਹੀਂ। congress ਵੈਸੇ ਭਗੌੜਾ ਆ ਕਿਉਂਕਿ ਸੰਗਰੂਰ ਵਾਲਿਆਂ ਤੋਂ ਇੱਥੇ ਭੱਜਿਆ। ਜਿਹੜਾ ਬੰਦਾ ਆਪਣੇ ਹਲਕੇ 'ਚ ਛੱਡ ਗਿਆ ਤਾਂ ਮਤਲਬ ਕੋਈ ਨਾ ਕੋਈ ਗੜਬੜ ਹੈ। ਐਮਪੀ ਵੀ ਰਿਹਾ, ਮੰਤਰੀ ਵੀ ਰਿਹਾ, ਕੋਈ ਬੰਦਾ ਆਪਣਾ ਹਲਕਾ ਨਹੀਂ ਛੱਡਦਾ ਜੇ ਕੰਮ ਕੀਤਾ। ਜੇ ਕੰਮ ਨਹੀਂ ਕੀਤਾ ਫਿਰ ਤੇ ਉਹ ਸਟੇਟ ਵੀ ਛੱਡ ਦਿੰਦਾ। ਤੇ ਤੀਜਾ ਆ ਗਿਆ ਕਿਹੜਾ ਆ ਦੂਜਾ, ਚੰਦੂਮਾਜਰਾ, ਉਹ ਉਹ ਪੰਥ ਦੋਖੀ ਲੋਕ ਹੈ। ਸਿੱਖ ਸੰਸਥਾਵਾਂ ਨੂੰ ਢਾਹ ਲਾਈ ਇਹਨਾਂ ਨੇ ਗੁਰੂ ਦੀ ਗੋਲਕ ਦੀ ਚੋਰੀ ਕੀਤੀ ਹੈ ਔਰ ਇਹ ਲੋਕਾਂ ਨੇ ਜਿੰਨਾ ਘਾਣ ਸਿੱਖਾਂ ਦਾ ਕੀਤਾ ਹੈ, ਓਨਾ ਕਿਸੇ ਨੇ ਨਹੀਂ ਕੀਤਾ।
ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ, ਡੋਰ ਟੂ ਡੋਰ ਕੰਪੇਨ ਵੀ ਕਰ ਰਹੇ ਹੋ ਤੇ ਉੱਥੇ ਹੀ ਲੋਕਾਂ 'ਚ ਵੀ ਵਿਚਰ ਰਹੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਹਲਕੇ ਦਾ ਮੁੱਖ ਮੁੱਦਾ ਕੀ ਹੈ ਤੇ ਇੱਕ ਅਸਲ ਜੋ ਆਮ ਆਦਮੀ ਦੀ ਪਰੇਸ਼ਾਨੀ ਕੀ ਹੈ ਤੇ ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਇਸ ਹਲਕੇ 'ਚ ਸਭ ਤੋਂ ਵੱਡਾ ਮੁੱਦਾ ਤੇ ਇਹ ਆ ਵੀ ਜਿਹੜੇ ਐਮਪੀ ਇੱਥੋਂ ਬਣਦੇ ਰਹੇ ਹੁਣ ਤੱਕ, ਉਹ ਉਹਨਾਂ ਨੇ ਦੁਬਾਰਾ ਮੁੜ ਕੇ ਹੀ ਨਹੀਂ ਆਏ। ਦੋ ਹਜ਼ਾਰ ਨੌ 'ਚ ਰਵਨੀਤ ਬਿੱਟੂ ਬਣਿਆ, ਚੌਦਾਂ ਤੋਂ ਬਾਅਦ ਉਹ ਏਰੀਆ ਛੱਡ ਗਿਆ। ਪੰਜ ਸਾਲ ਕਦੀ ਉਹਨੇ ਲੋਕਾਂ ਨੂੰ ਸ਼ਕਲ ਨਹੀਂ ਦਿਖਾਈ, ਕਿਸੇ ਦਾ ਫੋਨ ਨਹੀਂ ਚੁੱਕਿਆ। ਚੌਦਾਂ ਚੰਦੂ ਮਾਜਰਾ ਆ ਗਿਆ, ਉਹਨਾਂ ਦਾ ਪਹਿਲਾ ਪਿਆਰ ਹੀ ਪਟਿਆਲੇ ਨਾਲ ਸੀ, ਕਿਉਂਕਿ ਪੁੱਤ ਨੂੰ ਐਮਐਲਏ ਬਣਾਉਣਾ ਸੀ, ਉਹ ਵੀ ਕਦੀ ਮੁੜੇ ਨਹੀਂ। ਹੁਣ ਆ ਗਏ ਰਵਨੀ ਆ ਜਿਹੜੇ ਦੂਜੇ ਮਨੀਸ਼ ਤਿਵਾਰੀ ਸਾਹਿਬ, ਉਹ ਫੇਰ ਛੱਡ ਗਏ, ਕਿਉਂਕਿ ਇਹ ਲੋਕ ਦੁਬਾਰਾ ਜਾਂਦੇ ਨਹੀਂ। ਦੂਜੀ ਗੱਲ, ਦੂਜਾ ਮੁੱਦਾ ਹੈ ਵੀ ਬਤੌਰ ਪਾਰਲੀਮੈਂਟਰੀਅਨ ਇਹ ਤਿੰਨੇ ਲੋਕ, ਇਹਨਾਂ ਦੀ ਪਰਫਾਰਮੈਂਸ ਉੱਥੇ ਪਾਰਲੀਮੈਂਟ 'ਚ ਕੀ ਹੈ? ਨਥਿੰਗ। ਕਦੀ ਇਹ ਪੰਜਾਬ ਦੇ ਇਸ਼ੂਜ਼ ਤੇ ਕੋਈ ਡਿਬੇਟ 'ਚ ਹਿੱਸਾ ਲਿਆ ਹੋਵੇ, ਕਿਸੇ ਡਿਸਕਸ਼ਨ 'ਚ ਲਿਆ ਹੋਵੇ, ਕੋਈ ਸਟੇਟ ਸਬਜੈਕਟ ਤੇ ਗੱਲ ਕੀਤੀ ਹੋਵੇ, ਫੈਡਰਲ ਸਟਰਕਚਰ ਤੇ ਗੱਲ ਕੀਤੀ ਹੋਵੇ, ਕਨਸਟੀਟਿਊਸ਼ਨ ਤੇ ਗੱਲ ਕੀਤੀ ਹੋਵੇ, ਲੋਕਤੰਤਰ ਨੂੰ ਮਜ਼ਬੂਤ ਕਰਨ ਵਾਸਤੇ ਕੋਈ ਆਪਣੀ ਡਿਬੇਟ 'ਚ ਹਿੱਸਾ ਲਿਆ ਹੋਵੇ, ਮਾਈਨੋਰਟੀਜ਼ ਦੇ ਖਿਲਾਫ ਅਤਿਆਚਾਰ ਹੋ ਰਿਹਾ, ਦਲਿਤਾਂ ਦੇ ਖਿਲਾਫ ਹੋ ਰਿਹਾ, ਕੋਈ ਬੋਲਦਾ ਨਹੀਂ। ਔਰ ਲਗਾਤਾਰ ਜਿਹੜੀ ਕਮਿਊਨਲ ਪੋਲਿਟਿਕਸ ਹੈ, ਉਹ ਡੋਮੀਨੇਟ ਕਰ ਰਹੀ ਹੈ। ਇਸ ਤਮਾਮ ਇਸ਼ੂ ਹੈ ਜਿਹੜੇ ਬਤੌਰ ਪਾਰਲੀਮੈਂਟਰੀਅਨ ਲੋਕਾਂ ਨੂੰ ਬੋਲਣੇ ਚਾਹੀਦੇ ਆ, ਉਹ ਇਹ ਤਿੰਨੇ ਨਿਖਿੱਧ ਸਾਬਤ ਹੋਏ ਆ।
ਅਗਰ ਤੁਸੀਂ ਜਿੱਤਦੇ ਹੋ ਤਾਂ ਕੀ ਅਨੰਦਪੁਰ ਸਾਹਿਬ ਦੇ ਵਿੱਚ ਬਦਲਾਅ ਲਿਆਉਂਗੇ?
ਅਨੰਦਪੁਰ ਸਾਹਿਬ ਦੇ ਬਹੁਤ ਮੁੱਦੇ ਆ, ਕੰਸਟੀਚੁਐਂਸੀ ਵਾਈਜ਼ ਮੁੱਦੇ ਆ। ਕੰਢੀ ਏਰੀਏ 'ਚ ਜੰਗਲੀ ਜਾਨਵਰਾਂ ਦਾ ਮਸਲਾ ਹੈ, ਇੰਟਰ ਸਟੇਟ ਬਾਉਂਡਰੀ ਹੈ ਪੰਜਾਬ ਔਰ ਹਰਿਆਣਾ, ਚੰਗਰ ਏਰੀਆ ਸ਼੍ਰੀ ਅਨੰਦਪੁਰ ਸਾਹਿਬ ਦਾ, ਉੱਥੇ ਡਰਿੰਕਿੰਗ ਵਾਟਰ, ਇਰੀਗੇਸ਼ਨ ਵਾਟਰ, ਉੱਥੇ ਮਾਨ ਸਾਹਿਬ ਦੀ ਸਰਕਾਰ ਨੇ ਅੱਸੀ ਕਰੋੜ ਰੁਪਇਆ ਮਨਜ਼ੂਰ ਵੀ ਕੀਤਾ, ਲੇਕਿਨ ਬਹੁਤ ਸਾਰੇ ਕੰਮ। ਸਪੋਰਟਸ ਦਾ ਬਹੁਤ ਟੈਲੈਂਟ ਹੈ, ਬਲਾਚੌਰ, ਗੜ੍ਹਸ਼ੰਕਰ, ਮਾਲਪੁਰ। ਕ੍ਰੌਪ ਡਾਈਵਰਸਿਫਿਕੇਸ਼ਨ ਆਲਰੇਡੀ ਇਸ ਏਰੀਆ 'ਚ ਹੈਗੀ, ਲੇਕਿਨ ਪ੍ਰੋਸੈਸਿੰਗ ਨਹੀਂ ਹੈਗੀ, ਪ੍ਰੋਸੈਸਿੰਗ ਦੀ ਲੋੜ ਹੈ। ਸਾਡਾ ਇਹ I T ਦਾ ਹੱਬ ਹੈ, ਨਿਊ ਚੰਡੀਗੜ੍ਹ, ਚੰਡੀਗੜ੍ਹ, ਮੋਹਾਲੀ, ਖਰੜ, ਇੱਥੇ ਇੰਟਰਨੈਸ਼ਨਲ ਫਲਾਈਟਾਂ ਦਾ ਇੱਕ, ਕਿਉਂਕਿ ਫਲਾਈਟਾਂ ਵਾਸਤੇ ਵੀ ਦਲੀਲ ਦੇਣੀ ਪਊਗੀ ਨਾ ਪਾਰਲੀਮੈਂਟ 'ਚ। ਦੇਖੋ ਹੁਣ ਬੋਲਾਂਗੇ, ਪਰਮਾਤਮਾ ਕਰੇ ਸਾਨੂੰ ਮੌਕਾ ਮਿਲੇ, ਸਾਡੀ ਡਿਬੇਟ ਕਰ ਲਿਓ, ਇਹਨਾਂ ਦੀ ਡਿਬੇਟ ਕਰ ਲਿਓ। ਅਸੀਂ ਸਰਕਾਰ ਨੂੰ ਇਸ ਗੱਲ ਲਈ ਸਹਿਮਤ ਕਰਾ ਲਾਂਗੇ, ਕਨਵਿੰਸ ਕਰਾ ਲਾਂਗੇ ਵੀ ਸਾਡੀ ਇਹ ਜ਼ਰੂਰਤ ਹੈ, ਤੇ ਲੌਜਿਕ ਨਾਲ ਗੱਲ ਅੱਗੇ ਵਧਦੀ ਹੈ। ਤੇ ਬਾਕੀ ਬੜੇ ਇਸ਼ੂ ਹੈ, ਮੈਡੀਕਲ ਐਜੂਕੇਸ਼ਨ ਦੀ ਜ਼ਰੂਰਤ ਹੈ ਔਰ ਪੰਜਾਬ ਸਰਕਾਰ ਉੱਤੇ ਕਰ ਰਹੀ ਹੈ ਕਾਫੀ ਕੁਝ। ਸੈਂਟਰ ਵੱਲੇ ਸਮਾਰਟ ਸਿਟੀ ਦੇ ਬਹੁਤ ਸਾਰੇ ਪ੍ਰੋਜੈਕਟ ਹੈ, ਉਹਨਾਂ ਦੀ ਇੰਪਲੀਮੈਂਟੇਸ਼ਨ 'ਚ ਮਸਲਾ ਹੈ, ਤਮਾਮ ਕੰਮ ਹੈ, ਕਰਾਂਗੇ। ਕਨਸਟੀਟੂਐਂਸੀਜ਼ ਵਾਈਜ਼ ਸਾਡੇ ਕੋਲ ਪੂਰਾ ਬਲੂਪ੍ਰਿੰਟ ਤਿਆਰ ਹੈ।
ਵਿਰੋਧੀ ਧਿਰ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਨੇ, ਭਾਵੇਂ ਉਹ ਨਸ਼ੇ ਨੂੰ ਲੈ ਕੇ ਹੋ ਜਾਏ, ਭਾਵੇਂ ਨਕਲੀ ਸ਼ਰਾਬ ਨੂੰ ਲੈ ਕੇ ਹੋ ਜਾਏ ਜਾਂ ਨਜਾਇਜ਼ ਮਾਈਨਿੰਗ ਨੂੰ ਲੈ ਕੇ ਹੋ ਜਾਏ, ਤਾਂ ਉਸ ਨੂੰ ਤੁਹਾਡਾ ਜਵਾਬ ਕੀ ਹੈ?
ਵਿਰੋਧੀ ਕਿਹੜਾ ਹੈ ਜੀ? ਟੱਬਰ ਹੈ ਪੰਦਰਾਂ ਵੀਹ, ਬਾਦਲ, ਢੀਂਡਸੇ, ਬਾਜਵੇ, ਮਜੀਠੀਏ, ਮਲੂਕੇ, ਚੰਦੂ ਮਾਜਰੇ, ਹੋਰ ਵੀ ਰਹੇ, ਉਹ ਕਹਿ ਰਹਾ ਹੂੰ। ਇਹ ਤੇ ਦੋਨੋਂ ਪਾਰਟੀਆਂ 'ਚ ਆਪਸ ਸਾਰੇ ਰਿਸ਼ਤੇਦਾਰ ਹੈ ਔਰ ਖੂਬ ਰੱਜ ਕੇ ਲੁੱਟਿਆ ਕੈਪਟਨ ਕੇ ਸੱਚ। ਤੇ ਹੁਣ ਪ੍ਰਨੀਤ ਕੌਰ ਨੇ ਕਿਹੜੀ ਪਾਰਲੀਮੈਂਟ ਡਿਬੇਟ 'ਚ ਹਿੱਸਾ ਲਿਆ ਅੱਜ ਤੱਕ? ਦਿਖਾ ਦੇ ਪ੍ਰਨੀਤ ਕੌਰ, ਇਹਦੀ ਕੁਆਲਿਟੀ ਕੀ ਹੈ ਵੀ ਪਾਰਲੀਮੈਂਟਰੀ ਨੂੰ ਕਿਉਂ ਬਣਾਇਆ ਮੈਂਬਰ ਬਈ ਇਹਨੂੰ? ਰਾਣੀ ਆ, ਰਾਣੇ ਰਾਜਿਆਂ ਦੇ ਤੇ ਗਏ ਟਾਈਮ ਪੁਰਾਣੇ, ਹੁਣ ਤੇ ਡੈਮੋਕ੍ਰੇਸੀ ਹੈ।
ਇਹਨੇ ਕਿਹੜੇ ਪਾਰਲੀਮੈਂਟ ਡੈਮੋਕ੍ਰੇਸੀ ਦੀ ਡਿਬੇਟ 'ਚ ਹਿੱਸਾ ਲਿਆ ਹੈ ਜਿਹਦੇ ਸੂਬੇ ਦਾ ਫਾਇਦਾ ਹੋਇਆ ਹੋਵੇ, ਦੇਸ਼ ਦਾ ਫਾਇਦਾ ਹੋਇਆ? ਨਹੀਂ ਹੈ। ਸੋ ਇਹ ਰਾਜ ਰਜਵਾੜਿਆਂ ਦੇ ਗੈਜਟਮੈਨ, ਸੋ ਆਪੋਜੀਸ਼ਨ ਹੈ ਨਹੀਂ ਗੀ। ਸਾਡੀ ਲੜਾਈ ਹੋਰ ਬਿਹਤਰ ਕਰਨ ਦੀ ਆਪਣੇ ਆਪ ਨਾਲ ਹੈ।
ਇੱਕ ਗੈਰ ਪੰਜਾਬੀ ਨੂੰ ਨੌਕਰੀ ਦੇਣ ਦਾ ਮਸਲਾ ਇਸ ਵੇਲੇ ਭਖਿਆ ਹੋਇਆ। ਪਹਿਲਾਂ ਸੁਖਪਾਲ ਸਿੰਘ ਖਹਿਰਾ ਤੇ ਹੁਣ pm modi ਵੱਲੋਂ ਵੀ ਬਿਆਨ ਆਇਆ ਇਸ ਨੂੰ ਲੈ ਕੇ, ਤੇ ਹੁਣ ਆਮ ਆਦਮੀ ਪਾਰਟੀ ਇਸ ਤੋਂ ਅੱਗੇ ਕੀ ਕਦਮ ਚੁੱਕ ਰਹੀ ਹੈ?
ਅੱਜ ਦੀ ਪੋਲਿਟਿਕਸ 'ਚ ਨਾ ਤੇ ਪ੍ਰਧਾਨ ਮੰਤਰੀ ਨੂੰ ਕੋਈ ਸੀਰੀਅਸ ਲੈਂਦਾ, ਨਾ ਪੰਜਾਬ 'ਚ ਖੈਰੇ ਨੂੰ ਲੈਂਦਾ।
ਇੱਕ ਆਮ ਆਦਮੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੂੰ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਵੋਟ ਦੇਵੇ?
ਦੇਖੋ, ਅਸੀਂ ਲੋਕਾਂ ਨੂੰ ਕਹਿੰਦੇ ਆ, ਪਹਿਲੀ ਗੱਲ ਆਮ ਆਦਮੀ ਪਾਰਟੀ ਦੋ ਸਰਕਾਰ ਦੋ ਸਾਲ ਦੀਆਂ ਕਾਰਗੁਜ਼ਾਰੀਆਂ ਦੇਖੋ, ਫਿਰ ਕੈਂਡੀਡੇਟ ਦਾ ਕਰੈਕਟਰ ਦੇਖੋ, ਕੈਂਡੀਡੇਟ ਦੀ ਕੈਪੇਬਿਲਿਟੀ ਦੇਖੋ, ਕੈਂਡੀਡੇਟ ਦੀ ਜਾਣਕਾਰੀ ਨੌਲੇਜ ਦੇਖੋ, ਕੈਂਡੀਡੇਟ ਦੀ ਕਪੈਸਿਟੀ ਦੇਖੋ, ਕ੍ਰੈਡੀਬਿਲਿਟੀ, ਕੈਪੇਬਿਲਿਟੀ, ਕਪੈਸਿਟੀ, ਫਿਰ ਉਹਨੂੰ ਭੇਜੋ। ਜੇ ਮੈਂ ਵਧੀਆ ਤਾਂ ਮੈਨੂੰ ਭੇਜ ਦਿਓ, ਕੋਈ ਹੋਰ ਬੈਟਰ ਵਧੀਆ। ਲੇਕਿਨ ਸੂਬੇ ਨਾਲ ਬਹੁਤ ਧੱਕਾ ਹੈ, ਪੰਜਾਬ ਨਾਲ ਬਹੁਤ ਧੱਕਾ ਹੈ, ਵਿਤਕਰਾ ਹੁੰਦਾ ਹੈ, ਸਾਡੇ ਲੋਕਾਂ ਨਾਲ ਜਿਹੜੀ ਹੈ ਡਿਸਕ੍ਰਿਮੀਨੇਸ਼ਨ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਪੰਜਾਬੀ ਹਾਂ, ਅਸੀਂ ਸਿੱਖ ਹਾਂ, ਇਸ ਕਰਕੇ ਸਾਨੂੰ ਦੂਜੇ ਨਜ਼ਰ ਨਾਲ ਦੇਖਿਆ ਜਾ ਰਿਹਾ। ਸੈਂਟਰ ਵੱਲੋਂ ਸਾਡਾ ਪੈਸਾ ਰੋਕਿਆ ਜਾ ਰਿਹਾ, ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਔਰ ਕਨਸਟੀਟਿਊਸ਼ਨ ਜਿਹੜਾ ਸਾਨੂੰ ਪ੍ਰੋਟੈਕਟ ਕਰਦਾ ਹੈ ਦਲਿਤਾਂ ਨੂੰ ਔਰ ਸਿੱਖਾਂ ਨੂੰ, ਪੰਜਾਬ ਘੱਟ ਗਿਣਤੀਆਂ ਨੂੰ, ਉਹਨ ਉਹਨੂੰ ਕਨਸਟੀਟਿਊਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ। ਜੇ ਤਮਾਮ ਫਰੇਮਵਰਕ 'ਚ ਜੇ ਮੈਂ ਫਿੱਟ ਬੈਠਦਾ ਤਾਂ ਮੈਨੂੰ ਵੋਟ ਪਾਓ, ਪਰ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ, ਜਿਹੜੇ ਇਹ ਕੈਂਡੀਡੇਟ ਹੈ ਇਹਨਾਂ ਨਾਲੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਿਹਤਰ ਹਾਂ, ਇਸ ਕਰਕੇ ਲੋਕ ਵੋਟ ਪਾਉਣ।